ਸਕਦਾ ਤੁਹਾਡਾ ਸਮਾਂ ਆ ਖਰੀਦਾ ਫਰੋਦ ਤੋਂ ਹੀ ਨਹੀਂ ਵੇਲ ਮਿਲ ਰਿਹਾ ਤੁਹਾਨੂੰ ਕਾਰਪੋਰੇਸ਼ਨ ਦੀਆਂ ਚੋਣਾਂ ਹੋਈਆਂ ਕਾਰਪੋਰੇਸ਼ਨ ਦੀਆਂ ਚੋਣਾਂ 'ਚ ਜੇਸ ਤਰੀਕੇ ਦੀ ਧੱਕੇਸ਼ਾਹੀ ਐਡਮਿਨਿਸਟ੍ਰੇਸ਼ਨ ਦੇ ਸਿਰ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕੀਤੀ ਹੈ ਉਹ ਸਾਰਿਆਂ ਦੇ ਸਾਹਮਣੇ ਵੇਖਣ ਨੂੰ ਆ ਜੋ ਪਟਿਆਲੇ ਹੋਇਆ ਜੋ ਜਲੰਧਰ ਹੋਇਆ ਜੋ ਲੁਧਿਆਣੇ ਹੋਇਆ ਜੋ ਸ੍ਰੀ ਅੰਮ੍ਰਿਤਸਰ ਸਾਹਿਬ 'ਚ ਹੋਇਆ ਮੈਂ ਕਿਹੜੀ ਕਿਹੜੀ ਕਾਰਪੋਰੇਸ਼ਨ ਜਾਂ ਕਮੇਟੀ ਦਾ ਜ਼ਿਕਰ ਕਰਾਂ ਤੁਹਾਡੇ ਸਾਹਮਣੇ ਕਿਵੇਂ ਇੱਕ ਤਰਫਾ ਕਾਗਜ਼ ਉਡਾਏ ਗਏ ਜੇ ਚੋਣ ਹੋਈ ਪ੍ਰਸ਼ਾਸਨ ਵਨ ਸਾਈਡਿਡ ਝਾੜੂ ਨੂੰ ਜਿਤਾਉਣ ਤੇ ਲੱਗਿਆ ਮਗਰ ਫੇਰ ਵੀ ਉਹਨਾਂ ਨੂੰ ਕਾਮਯਾਬੀ ਨਹੀਂ ਮਿਲੀ ਜੇ ਕਾਮਯਾਬੀ ਨਹੀਂ ਮਿਲੀ ਉਸ ਤੋਂ ਬਾਅਦ ਉਹਨਾਂ ਨੇ ਬਾਇ ਪ੍ਰੈਸ਼ਰ ਬਾਇ ਲਿਓਰਿੰਗ ਖਰੀਦ ਵਿਰੋਧ ਦੀ ਪੂਰੇ ਜ਼ੋਰ ਲਾਤਾ ਮੈਨੂੰ ਅੱਜ ਇਸ ਗੱਲ ਦਾ ਮਾਣ ਹੈ ਇਹ ਸ਼ਰੋਮਨੀ ਅਕਾਲੀ ਦਲ ਦੇ ਭਾਵੇਂ ਅਸੀਂ ਕਾਉਂਸਲਰ ਘੱਟ ਬਣੇ ਆ ਮਗਰ ਮੈਂ ਦਿਲ ਦੀਆਂ ਗਹਿਰਾਈਆਂ ਚੋਂ ਇਹਨਾਂ ਦਾ ਸਰਦਾਰ ਅਵਤਾਰ ਸਿੰਘ ਜੀ ਟਰੱਕਾ ਵਾਲਾ ਸਾਹਿਬ ਜਿਹੜੀ ਚੌਥੀ ਵਾਰੀ ਕਾਉਂਸਲਰ ਬਣੇ ਆ ਸਰਦਾਰ ਸਾਡੇ ਸਤਿਕਾਰਯੋਗ ਮਾਤਾ ਜੀ ਉਹਨਾਂ ਦੇ ਸੁਪੁੱਤਰ ਮੋਨੂ ਜੀ ਇੱਥੇ ਬੈਠੇ ਨਗਵੰਤ ਕੌਰ ਜੀ ਜਿਹੜੇ ਤੀਜੀ ਵਾਰੀ ਕਾਉਂਸਲਰ ਬਣੇ ਆ ਸਾਡੇ ਪੰਡੋਰੀ ਸਾਹਿਬ ਜਿਹੜੇ ਕਾਉਂਸਲਰ ਸਾਹਿਬ ਬਣੇ ਆ ਤੇ ਸਾਡੇ ਸਤਿਕਾਰਯੋਗ ਭੈਣ ਜੀ ਜਿਹੜੇ ਇੱਕ ਸੀਨੀਅਰ ਪੋਜੀਸ਼ਨ ਤੋਂ ਪੜਾਉਂਦੇ ਸਨ ਲੈਕਚਰ ਆ ਪ੍ਰੋਫੈਸਰ ਸਾਹਿਬ ਉਹਨਾਂ ਦੇ ਹਸਬੰਦ ਬੈਠੇ ਆਪੇ ਪ੍ਰਿੰਸੀਪਲ ਦੇ ਅਹੁਦੇ ਤੇ ਰਿਟਾਇਰ ਹੋਏ ਭੈਣ ਜੀ ਪਰਮਜੀਤ ਕੌਰ ਇਹਨਾਂ ਚਾਰਾਂ ਨੂੰ ਆਮ ਆਦਮੀ ਪਾਰਟੀ ਦੇ ਆਲਾ ਵਜ਼ੀਰ ਤੋਂ ਲੈ ਕੇ ਸਮੂਚੀ ਲੀਡਰਸ਼ਿਪ ਨੇ ਫੋਨ ਕਰਤਾ ਕਿ ਸਾਨੂੰ ਵੋਟ ਪਾਓ ਅਜੀ ਤੁਹਾਨੂੰ ਇਨਾ ਖਰਚਾ ਦਵਾਂਗੇ ਇਹ ਕਰਾਂਗੇ ਉਹ ਕਰਾਂਗੇ ਹਰ ਕਿਸਮ ਦਾ ਜੋਰ ਅਸ਼ਮਾਈ ਪ੍ਰੈਸ਼ਰ ਆਮ ਆਦਮੀ ਪਾਰਟੀ ਨੇ ਇਨਾਂ ਤੇ ਪਾਇਆ ਮਗਰ ਇਹ ਟਾਸ ਕੋ ਮਾਸ ਨਹੀਂ ਹੋਇਆ ਫਿਰ ਕਾਂਗਰਸ ਪਾਰਟੀ ਨੇ ਵੀ ਇਨਾਂ ਨੂੰ ਚਲੋ ਪ੍ਰੈਸ਼ਰ ਆ ਜੋ ਪਾਉਣ ਜੋਗੇ ਨਹੀਂ ਸੀ ਮਗਰ ਆਪ ਦੇ ਹਿਸਾਬ ਨਾਲ ਇਨਾਂ ਨੂੰ ਅਪਰੋਚ ਕਰਦੇ ਸੀ ਕਿ ਸਾਡੀ ਮਦਦ ਕਰੋ ਮਗਰ ਮੈਂ ਇਨਾਂ ਦਾ ਧਨਵਾਦੀ ਹਾਂ ਚਾਰਾਂ ਦਾ ਕਿ ਆਪਣੇ ਲੋਕਾਂ ਦੀ ਜੋ ਆਵਾਜ਼ ਸੁਣਦੇ ਹੋਏ ਇਸ ਹਨੇਰੀ ਚ ਵੀ ਜਿੱਤ ਕੇ ਆਏ ਔਰ ਮਤਦਾਦਾਨ ਜਿਨ੍ਹਾਂ ਲੋਕਾਂ ਨੇ ਕੀਤਾ ਉਹਨਾਂ ਦੀ ਭਾਵਨਾ ਦਾ ਸਤਿਕਾਰ ਕਰਦੇ ਹੋਏ ਜੋ ਮੁੱਦੇ ਇਹ ਗਰਾਊਂਡ 'ਚ ਲੈ ਕੇ ਗਏ ਸੀ ਗਰਾਊਂਡ ਜ਼ੀਰੋ ਤੇ ਉਹ ਮੁੱਦਿਆਂ ਨੂੰ ਲੈ ਕੇ ਅੱਜ ਵੀ ਅਡੋਲ ਖਲੋਤੇ ਅੱਜ ਸਥਿਤੀ ਕੀ ਬਣ ਗਈ ਕਿ ਆਫਟਰ ਪੁਲਿਸ ਪ੍ਰੈਸ ਚੁਕੇ ਹਾ ਕਹੀ ਜਰੂਰ ਡੋਲ ਗਏ ਆ ਬੀਜੇਪੀ ਦੇ ਦੋ ਕਾਉਂਸਲਰ ਚਲੇ ਗਏ ਮੈਨੂੰ ਲੱਗਦਾ ਇੱਕ ਅੱਡੇ ਦੀ ਹੋਰ ਤਿਆਰੀ ਆ ਜਾਣਦੀ ਅੱਜ ਮੈਂ ਤੁਹਾਨੂੰ ਐਡਵਾਂਸ ਚ ਦੱਸ ਰਿਹਾ ਉਹਨੂੰ ਬੀਜੇਪੀ ਸਾਹਮਣੇ ਲਵੇ ਤੇ ਸਾਹਮਣੇ ਮੈਂ ਦੱਸਿਆ ਸੀ ਉਹਨਾਂ ਨੂੰ ਕਿ ਥੋੜੇ ਤਿੰਨ ਬੰਦੇ ਭੱਜਨੇ ਦੋ ਭੱਜ ਗਏ ਇੱਕ ਤੇ ਮੈਨੂੰ ਸ਼ੱਕ ਹੈ ਉਹ ਮੈਨੂੰ ਲੱਗਦਾ ਹਲੇ ਵਿਚਾਰ ਜੇ ਖਲੋਤਾ ਕਿਹੜੇ ਪਾਸੇ ਡਿੱਗੂਗਾ 5 ਵਜੇ ਪਤਾ ਲੱਗੂਗਾ ਮਗਰ ਉਸ ਤੋਂ ਬਾਅਦ ਆਮ ਆਜ਼ਾਦ ਇੰਡੀਪੈਂਡੈਂਟ ਜੋ ਆਮ ਆਦਮੀ ਪਾਰਟੀ ਦੇ ਖਿਲਾਫ ਲੜੇ ਸਨ ਉਹ ਵੀ ਡੋਲ ਗਏ ਇਸ ਲਈ ਹੱਦ ਤੋਂ ਵੱਧ ਪ੍ਰੈਸ਼ਰ ਹੈ ਮੇਰ ਵਧਾਉਣ ਦਾ ਕੱਲ ਜੋ ਫਗਵਾੜੇ ਚ ਹੋਇਆ ਤੁਹਾਡੇ ਸਾਰਿਆਂ ਦੇ ਸਾਹਮਣੇ ਮੈਂ ਅੱਜ ਬੇਨਤੀ ਕਰਦਾ ਆਮ ਆਦਮੀ ਪਾਰਟੀ ਨੂੰ ਕਿ ਉਹਨਾਂ ਦੇ ਕੋਲ ਕੋਈ ਅਧਿਕਾਰ ਨਹੀਂ ਹੈ 24 ਸੀਟ ਆਈਆਂ ਭਾਈ ਤੁਹਾਨੂੰ ਤੁਹਾਨੂੰ ਲੋਕਾਂ ਨੇ ਨਕਾਰਿਆ ਅੱਜ ਦੀ ਗਿਣਤੀ ਜੋ ਹੈ ਉਹ ਮੈਨੂੰ ਲੱਗਦਾ 41 ਕਾਉਂਸਲਰ ਸ਼ਾਇਦ ਸੋਨੀ ਸਾਹਿਬ ਲੈ ਕੇ ਬੈਠੇ ਔਰ 39 ਜਾਂ 40 ਐਮਐਲਏ ਵਿੱਚ ਪਾ ਕੇ ਆਮ ਆਦਮੀ ਪਾਰਟੀ ਕੋਲ ਬੈਠੇ ਤੇ ਫਰਕ ਤਾਂ ਰਹਿ ਗਿਆ ਹੁਣ 6 ਜਾਂ 7 ਰਹਿ ਗਏ ਭਾਜਪਾ ਦੇ ਤੇ 4 ਰਹਿ ਗਏ ਸਾਡੇ ਭਾਜਪਾ ਦਾ ਮੈਨੂੰ ਪਤਾ ਲੱਗਿਆ ਜੀ ਉਹਨਾਂ ਨੇ ਸ਼ਾਇਦ ਗੈਰ ਹਾਜ਼ਰ ਹੋ ਜਾਣਾ ਵਾਕ ਆਊਟ ਕਰ ਦੇਣਾ ਮੈਂ ਤਾਂ ਆਮ ਆਦਮੀ ਪਾਰਟੀ ਨੂੰ ਆਫਰ ਦਿੰਨਾ ਸਿੱਧੀ ਕਿ ਭਾਈ ਮੇਰ ਸਾਡਾ ਬਣਾ ਦਿਓ ਤੇ ਤੁਹਾਨੂੰ ਠੀਕ ਰਹਿ ਜਾਓਗੇ ਨਹੀਂ ਤਾਂ ਫਿਰ ਜੋ ਲੋਕਾਂ ਦਾ ਫੈਸਲਾ ਉਹਨੂੰ ਸਵੀਕਾਰ ਕਰ ਲਿਓ ਸਾਡੇ ਬੰਦਿਆਂ ਨੂੰ ਐਵੇਂ ਪ੍ਰੈਸ਼ਰ ਨਾ ਕਰੋ ਇਹ ਬਾਦਰ ਲੋਕ ਨੇ ਜਰਨੈਲ ਲੋਕ ਨੇ ਮੇਰੇ ਕੋਲ ਤਾਂ ਆਮ ਆਦਮੀ ਪਾਰਟੀ ਦੇ ساری ਰਾਤ ਨਹੀਂ ਮੈਨੂੰ ਸੌਣ ਦਿੱਤਾ ਨਾ ਸਾਡੇ ਕਾਉਂਸਲਰਾਂ ਸਹਿਬਾਨਾਂ ਨੂੰ ਸੌਣ ਦਿੱਤਾ ਕੋਈ ਕਹਿੰਦਾ ਮੇਰਾ ਨਾਮ ਲਾਂਨਤਾ ਕੋਈ ਮੇਰਾ ਕਹਿੰਦੇ ਐਲਾਨਤਾ ਕੋਈ ਮੇਰਾ ਐਲਾਨਤਾ ਮੇਰੇ ਲੋਦਾ ਘਰ ਬੈਠੀ ਲਾ ਨਹੀਂ ਜਾਂਦੇ ਆ ਤੁਸੀਂ ਕੋਈ ਆਮ ਆਦਮੀ ਪਾਰਟੀ ਦਾ ਮੇਰ ਦਾ ਚੋਣ ਦਾ ਕੈਂਡੀਡੇਟ ਦੀ ਆਵਾਜ਼ ਤੁਹਾਡੇ ਕੰਨਾਂ ਚ ਪਈ ਕਿ ਨਹੀਂ ਪਈ ਪਈ ਕਿ ਨਹੀਂ ਪਈ ਜੀ ਕੌਣ ਹੈ ਕੈਂਡੀਡੇਟ ਇਹਨਾਂ ਦਾ ਇਸ ਲਈ ਅੰਦਰ ਜੋ ਮੈਨੂੰ ਸ਼ੱਕ ਹੈ ਗੁਰਪ੍ਰੀਤ ਭੁੱਲਰ ਸਾਹਿਬ ਕਮਿਸ਼ਨਰ ਆਫ ਪੁਲਿਸ ਰਹਿਣ ਵਾਸਤੇ ਕੁਝ ਕਰ ਸਕਦੇ ਜੇ ਸਦਾਰ ਸੁਖਵੀਰ ਸਿੰਘ ਬਾਦਲ ਤੇ ਦਿਨ ਦਿਹਾੜੇ ਅਟੈਕ ਕਰਵਾ ਸਕਦੇ ਆ ਹਰਪਾਲ ਰੰਧਾਵੇ ਦੀ ਮਦਦ ਕਰ ਸਕਦੇ ਆ ਔਰ ਫੇਰ ਕਹਿਣ ਕੀ ਐਟੈਕ ਇਹਨਾਂ ਨੇ ਆਪਣੇ ਆਪ ਤੇ ਆਪ ਕਰਾਇਆ ਤੇ ਮੰਨ ਕੇ ਚੱਲੋ ਅੱਜ ਇਹ ਕਾਉਂਸਲਰ ਸਹਿਬਾਨ ਅੰਦਰ ਚੱਲੇ ਆ ਇਹਨਾਂ ਨੂੰ ਔਰ ਭਾਰ ਰੰਧਾਵੇ ਔਰ ਕਾ ਐਸਪੀ ਚੁੱਕ ਕੇ ਵੀ ਲਿਜਾ ਸਕਦਾ ਮਗਰ ਮੈਨੂੰ ਪੂਰਾ ਵਿਸ਼ਵਾਸ ਹੈ ਕਿ ਸਾਡੇ ਜਿਹੜੇ ਕਾਉਂਸਲਰ ਸਹਿਬਾਨ ਲੋਕਾਂ ਦੀ ਜੋ ਫਤਵਾ ਉਹਦਾ ਸਤਕਾਰ ਕਰਦੇ ਹੋਏ ਅਡੋਲ ਰਹਿਣਗੇ ਔਰ ਸਰਕਾਰ ਨੂੰ ਔਰ ਕਾਂਗਰਸ ਪਾਰਟੀ ਨੂੰ 익ਸਪੋਜ਼ ਵੀ ਕਰਨਗੇ ਔਰ ਮੈਂ ਇਹਨਾਂ ਨੂੰ ਬੇਨਤੀ ਕਰਦਾ ਆਮ ਆਦਮੀ ਪਾਰਟੀ ਦਾ ਕਿ ਬਹੁਮਤ ਤੁਹਾਡੇ ਕੋਲ ਵੀ ਨਹੀਂ ਇਲੈਕਸ਼ਨ ਗਾਹ ਨਾ ਕਰਾਇਓ ਜੇ ਤੁਸੀਂ ਕਾਂਗਰਸ ਨੂੰ ਰੋਕਣਾ ਚਾਹੁੰਦੇ ਹੋ ਤੇ ਤੁਸੀਂ ਸ਼੍ਰੋਮਣੀ ਅਕਾਲੀ ਦਲ ਦਾ ਸਾਥ ਦਿਓ ਸ਼੍ਰੋਮਣੀ ਅਕਾਲੀ ਦਲ ਦਾ ਮੇਰ ਬਣਾਓ ਔਰ ਫਿਰ ਸ਼ਹਿਰ ਦੀ ਡਿਵੈਲਪਮੈਂਟ ਹੋ ਸਕੇ ਕਿਉਂਕਿ ਪਿਛਲੇ 5 ਸਾਲ ਵੀ ਕਾਂਗਰਸ ਨੇ ਸਿਰਫ ਤੇ ਸਿਰਫ ਪੈਸੇ ਬਣਾਇਆ ਜਾਂ ਲੋਕਾਂ ਨੂੰ ਐਕਸਪਲੋਇਟ ਕੀਤਾ ਇਸੇ ਕਾਰਨ ਹੋਇਆ ਕਿ ਉਹਨਾਂ ਦੇ ਮੇਅਰ ਵੀ ਚਲੇ ਗਿਆ ਮੇਅਰ ਸਾਹਿਬ ਤਾਂ ਚਲੀ ਆਪ ਚੇ ਗਏ ਤੇ ਕਾਂਗਰਸੀ ਸਾਰੇ ਇੱਥੇ ਜਿਹੜੇ ਸ਼ਹਿਰ ਦੀ ਨੁਮਾਇੰਦਗੀ ਕਰਦੇ ਲੋਕਾਂ ਨੇ ਐਮ ਐਲ ਏ ਵੇਲੇ ਕਰਦੇ ਇਸ ਲਈ ਅੱਜ ਇਹਨਾਂ ਹਾਲਾਤਾਂ 'ਚ ਔਰ ਜੋ ਲਾਅ ਐਂਡ ਆਰਡਰ ਦੇ ਹਾਲਾਤ ਨੇ ਇਹ ਸਾਰੇ ਹਾਲਾਤਾਂ ਨੂੰ ਲੈ ਕੇ ਤੁਹਾਡੇ ਰੂਬਰੂ ਹੋਏ ਆ ਔਰ 4 ਵਜੇ ਇਲੈਕਸ਼ਨ ਦਾ ਸਮਾਂ ਔਰ ਸ਼੍ਰੋਮਣੀ ਅਕਾਲੀ ਦਲ ਦੇ ਆਪ ਦਾ ਪੱਖ ਤੁਹਾਡੇ ਸਾਹਮਣੇ ਰੱਖਿਆ ਕੋਈ ਸਵਾਲ ਜੀ ਜਿਸ ਤਰ੍ਹਾਂ 26 ਜਨਵਰੀ ਦੇ ਦਿਨ ਦੀ ਖਾਸ ਚੋਣ ਕੀਤੀ ਗਈ ਖਾਸ ਜਗ੍ਹਾ ਤੇ ਜਾ ਕੇ ਜਿਹੜਾ ਅਪਮਾਨ ਕੀਤਾ ਗਿਆ ਲੱਗਦਾ ਕਿ ਸੋਚੀ ਸਮੀਂ ਦੀ ਸਾਜ਼ਿਸ਼ ਹੈ ਪੰਜਾਬ ਇਟ ਇਜ਼ ਅ ਪ੍ਰੀ ਪਲਾਨਡ ਪ੍ਰੀ ਮੈਡੀਟੇਟਿਡ ਬੜੀ ਲੰਮੀ ਪਲੈਨਿੰਗ ਤੋਂ ਬਾਅਦ ਇਹ ਕੰਮ ਹੋਇਆ ਔਰ 26 ਜਨਵਰੀ ਨੂੰ ਚੂਜ਼ ਕਰਨਾ ਬਾਬਾ ਸਾਹਿਬ ਜੀ ਨੂੰ ਟਾਰਗੇਟ ਕਰਨ ਲਈ ਇੱਕ ਬੜੀ ਲੌਂਗ ਟਰਮ ਪਲੈਨਿੰਗ ਹੈ ਬਾਰਡਰ ਸਟੇਟ ਤੇ ਅਫਸੋਸ ਦੀ ਗੱਲ ਇਹ ਹੈ ਹਾਈ ਅਲਰਟ ਹੋਵੇ ਪੰਜਾਬ 'ਚ ਮਤਲਬ ਇਹ ਤੋਂ ਵੱਧ ਹਾਈ ਅਲਰਟ ਹੋ ਨਹੀਂ ਸਕਦਾ ਸਿਕਿਉਰਿਟੀ ਫੋਰਸਸ ਔਨ ਹਾਈ ਅਲਰਟ ਹੋਣ ਔਰ ਉਸ ਮੌਕੇ ਤੇ ਬੰਦਾ ਮਨ ਮਰਜੀ ਕਰੇ ਚੜ ਕੇ ਬਾਬਾ ਸਾਹਿਬ ਜੀ ਦੀ ਉਹ ਸਟੈਚੂ ਨੂੰ અપਮਾਨਿਤ ਕਰੇ ਮੈਂ ਸਮਝਦਾ ਹਾਂ ਪੁਲਿਸ ਕਮਿਸ਼ਨਰ ਜਾਂ ਪੁਲਿਸ ਦੇ ਆਲਾ ਅਧਿਕਾਰੀ ਦਾ ਇੱਥੇ ਕਮਿਸ਼ਨਰ ਬਣੇ ਰਹਿਣ ਜਾਣ ਦਾ ਕੋਈ ਹੱਕ ਹੀ ਨਹੀਂ ਰਹਿ ਗਿਆ ਪਹਿਲਾ ਦਰਬਾਰ ਸਾਹਿਬ ਤੇ ਅਟੈਕ ਔਰ ਅੱਜ ਦਰਬਾਰ ਸਾਹਿਬ ਤੋਂ ਬਾਅਦ 26 ਜਨਵਰੀ ਵਾਲੇ ਦਿਨ ਕਿਸੇ ਨੇ ਐਡੀ ਵੱਦਸ਼ਲੂਕੀ ਕੀਤੀ ਹੋਵੇ ਤੇ ਮੈਂ ਕਹੂੰਗਾ ਪੁਲਸ ਤੇ ਕਮਿਸ਼ਨਰ ਆਫ ਪੁਲਿਸ ਉੱਤੇ ਆ ਇਹ ਹਾਲਾਤ ਬਣੇ ਤੁਹਾਨੂੰ ਸਮਝ ਆ ਰਹੀ ਹੈ ਇਸ ਨਾਲ ਵੀ ਰਿਲੇਟ ਕਰਕੇ ਦੇ ਜਿਸ ਨਾਲ ਸਾਖੀ ਦਾ ਸਾਕਾਰ ਇਹ ਦੇਖੋ ਭਗਵਾਨਤਮਾਨ ਜੀ ਹੋਮ ਮਿਨਿਸਟਰ ਨੇ ਹੋਮ ਮਿਨਿਸਟਰ ਨੂੰ ਤਾਂ ਪੰਜਾਬ ਆਇਆ ਨੂੰ ਮੈਨੂੰ ਲੱਗਦਾ 2 ਮਹੀਨੇ ਬੀਤ ਗਏ 1.5 ਮਹੀਨਾ ਪਹਿਲਾਂ ਨਿਊਜ਼ੀਲੈਂਡ ਚਲੇ ਗਏ ਸੀ ਪਹਿਲਾਂ ਸੱਚ ਸ਼ਰਾਬ ਬਾਦ ਪੀ ਲਈ ਸੀ ਉਦੋਂ ਇਲਾਜ ਦੀਨ ਰਹੇ ਆ ਫਿਰ ਨਿਊਜ਼ੀਲੈਂਡ ਚਲੇ ਗਏ ਨਿਊਜ਼ੀਲੈਂਡ ਤੋਂ ਬਾਅਦ ਦਿੱਲੀ ਫਸੇ ਆ ਜਦੋਂ ਦਿੱਲੀ ਤੋਂ ਆਉਣਾ ਮੈਨੂੰ ਲੱਗਦਾ ਉਦੋਂ ਤੱਕੇ ਜਰੀਆਲੇ ਇਹਨਾਂ ਨੂੰ ਲਾ ਦੇਣਾ ਇਹ ਵਿਚਾਰੇ ਦੇ ਤਾਂ ਮਤਲਬ ਧਿਆਨ ਹੀ ਕੋਈ ਨਹੀਂ ਲਾਉਣ ਆਰਡਰ ਤੇ ਜੇ ਇਸ ਬੰਦੇ ਦਾ ਹੋਮ ਮਿਨਿਸਟਰ ਨੇ ਜਦ ਕੋਈ ਰਿਵਿਊ ਮੀਟਿੰਗ ਨਹੀਂ ਕਰਨੀ ਕਿਸੇ ਨੂੰ ਜਵਾਬ ਤਲ ਵੀ ਨਹੀਂ ਕਰਨੀ ਤੋ ਇਹ ਹੀ ਕੁਝ ਹਾਲਾਤ ਪੈਦਾ ਹੋਣੇ। ਕਟੜਾ ਤੋਂ ਬਾਅਦ ਰਾਤ ਨੂੰ ਕੁਲਦੀਪ ਢਾਲੀ ਵਾਲਾ ਜੀ ਉੱਥੇ ਪਹੁੰਚੇ ਤੇ ਉਹਨਾਂ ਦਾ ਇਹ ਬਿਆਨ ਆਇਆ ਸਾਹਮਣੇ ਕਿ ਸਾਰਾ ਕੁਝ ਅੰਡਰ ਕੰਟਰੋਲ ਹੈ, ਸਿਚੁਏਸ਼ਨ ਅੰਡਰ ਕੰਟਰੋਲ ਹੈ। ਢਾਲੀ ਵਾਲਾ ਸਾਹਿਬ ਨੂੰ ਤਾਂ ਮੈਂ ਲਾਦਾ ਇਹਨਾਂ ਨੂੰ ਦੋ ਲਫ਼ਜ਼ ਉੱਥੋਂ ਸੈਕਟਰੀਅਟ ਤੋਂ ਲੈ ਕੇ ਆਉਂਦੇ ਆਂ ਅੰਡਰ ਕੰਟਰੋਲ। ਇਹ ਆਪ ਅੰਡਰ ਕੰਟਰੋਲ ਨਹੀਂ ਸਰਕਾਰ ਇਹਨਾਂ ਦੀ। ਇਹ ਤਾਂ ਜਦੋਂ ਇਨਸੀਡੈਂਟ ਹੋ ਜਾਂਦਾ ਉਹਦੇ ਬਾਅਦ ਕਹਿ ਦਿੰਦੇ ਆ ਸਭ ਅੰਡਰ ਕੰਟਰੋਲ। ਮਤਲਬ ਅੰਡਰ ਕੰਟਰੋਲ ਕੀ ਹੈ? ਫਿਰ ਤੁਸੀਂ ਸਾਜ਼ਿਸ਼ ਦੇ ਹਿੱਸਾ ਹੋ। ਤੁਸੀਂ ਇਹ ਅਟੈਕ ਕਰਾਇਆ ਔਰ ਫਿਰ ਕਹਿ ਰਹੇ ਹੋ ਅੰਡਰ ਕੰਟਰੋਲ ਹੈ ਮੈਨੂੰ ਅੰਡਰ ਕੰਟਰੋਲ ਮੈਂ ਤਾਂ ਮੰਨੂ ਕਿ ਤੁਸੀਂ ਇਹ ਜੀ ਇਨਸੀਡੈਂਟਸ ਨੂੰ ਪ੍ਰੀਵੈਂਟ ਕਰੋ ਨਾਟ ਕਿ ਕਰਵਾ ਕੇ ਤੁਸੀਂ ਕਹੋ ਅੰਡਰ ਕੰਟਰੋਲ ਹੈ ਜੋ ਵੀ ਘਟਨਾ ਨੂੰ ਪੁਲਿਸ ਵੱਲੋਂ ਕੋਈ ਜਾਣਕਾਰੀ ਸਾਂਝੀ ਨਹੀਂ ਕੀਤੀ ਗਈ 24 ਘੰਟੇ ਹੋ ਚੁੱਕੇ ਘਟਨਾ ਨੂੰ ਸਿਰਫ ਇੱਕ ਬੰਦੇ ਦਾ ਨਾਮ ਜੁਣ ਦੱਸਿਆ ਗਿਆ ਜਿਸ ਨੇ ਘਟਨਾ ਨੂੰ ਅੰਜਾਮ ਦਿੱਤਾ ਕੋ ਵੱਡੀ ਗੱਲ ਮੇਰੇ ਵੀਰ ਨੇ ਕੀਤੀ ਆ ADGP ਇੱਕ ਸਪੈਸ਼ਲ ਏ ਡੀ ਜੀ ਪੀ ਡਿਊਟੀ ਸੀ ਇਸ ਬਾਰਡਰ ਡਿਸਟ੍ਰਿਕਟ ਚ ਅਮਰਸਰ ਸਾਹਿਬ ਚੋ ਦੀ ਵਿజిਟ ਹੋਈ ਆ ਤੇ ਕੀ ਉਹਨੇ ਸਿਕਿਉਰਿਟੀ ਦਾ ਰਿਵਿਊ ਕੀਤਾ ਫਿਰ ਦੋ ਏ ਡੀ ਜੀ ਪੀ ਦੋ ਆਏ ਸੀ ਇੱਕ ਮੈਨੂੰ ਲੱਗਦਾ ਵਰਮਾ ਜੀ ਆਏ ਸੀ ਪਰਮਾਰ ਸਾਹਿਬ ਪਰਮਾਰ ਸਾਹਿਬ ਤੇ ਰਾਏ ਸਾਹਿਬ ਤੇ ਦੱਸੋ ਫੇਰ ਤੁਸੀਂ ਇਨਸੀਡੈਂਟ ਨਹੀਂ ਪ੍ਰੀਵੈਂਟ ਕਰ 파ਰੇ ਜਿ ਸ਼ੋਸ਼ ਕੀ ਹਾਲਾਤ ਕੀ ਅੰਦਰ ਹੋਮ ਮਿਨਿਸਟਰ ਭਗਵੰਤ ਮਾਨ ਔਰ ਇਹ ਸਾਰੇ ਦੇਸ਼ ਵਾਸਤੇ ਬੜੀ ਸ਼ਰਮ ਦੀ ਗੱਲ ਹੈ ਕਿ ਇਹ ਚਾ ਇਨਸੀਡੈਂਟ ਗੁਰੂ ਰਾਮਦਾਸ ਮਹਾਰਾਜ ਦੀ ਪਵਿੱਤਰ ਧਰਤੀ ਜਿੱਥੇ ਸਰਬੱਤ ਦੇ ਭਲੇ ਦੀ ਅਰਦਾਸ ਹੁੰਦੀ ਹੈ ਜਿੱਥੇ ਚੋਹ ਵਰਨਾ ਨੂੰ ਸਾਂਝੇ ਉਪਦੇਸ਼ ਦੀ ਗੱਲ ਹੈ ਜਿੱਥੇ ਜਾਤ ਪਾਤ ਤੋਂ ਉੱਤੇ ਉੱਟ ਕੇ ਗੁਰੂ ਦੇ ਸਿੱਖ ਨੂੰ ਇਹ ਹੁਕਮ ਹੈ ਸੇਵਾ ਨਿਭਾਉਣ ਦਾ ਉੱਥੇ ਹਾਲਾਤ ਪੈਦਾ ਹੋਏ ਤੁਹਾਗੇ ਵੀ ਸਭ ਤੋਂ ਵੱਧ ਅਸਰ ਹੋਏ ਆ ਦਿੱਲੀ ਪੁਲਿਸ ਨੇ ਇਹਨਾਂ ਦੀ ਸਕਿਉਰਿਟੀ ਵਾਪਸ ਕਰਦੀ ਜੀ ਪੰਜਾਬ ਪੁਲਿਸ ਦੀ ਸਕਿਉਰਿਟੀ ਦੇ ਦਿੱਲੀ ਕੇਂਦਰੀਵਾਲ ਸਾਹਿਬ ਕੋ ਵੀ ਆ ਜੀਵਨ ਕੁਮਾਰ ਕੋ ਵੀ ਆ ਤੇ ਇਸ ਪਾਸੇ ਤਾਂ ਲੱਗਦਾ ਕਿ ਮੈਂ ਓਪਨ ਚੈਲੰਜ ਦਿੰਨਾ ਡੀਜੀਪੀ ਪੰਜਾਬ ਨੂੰ ਔਰ ਭਗਵੰਤ ਮਾਨ ਨੂੰ ਡਿਨਾਈ ਕਰਦਨ ਕਿ ਇਹਨਾਂ ਨੇ Z+ ਸਕਿਉਰਿਟੀ ਬੇਬਕ ਕਮਾਰ ਲਈ ਰეკਮੈਂਡ ਕਰਕੇ ਨਹੀਂ ਦਿੱਤੀ ਕਿ ਦਿੱਤੀ ਆ ਇਹਨਾਂ ਨੇ ਟਿੱਲ ਦਾ ਜ਼ੋਰ ਲਵਾ ਲਿਆ ਕਿ ਦਿੱਲੀ ਦੇ ਵਸਿੰਦੇ ਨੂੰ ਜਿਹੜਾ ਦਿੱਲੀ 'ਚ ਰਹਿਣ ਵਾਲਾ ਜਿਹਦੇ ਤੇ ਬੜੇ ਸੀਰੀਅਸ ਆ ਰੋਪਨੇ ਜਿਹੜਾ ਜੇਲ ਵੀ ਗਿਆ ਇੱਕ ਧੀ ਪੈਣ ਨਾਲ ਮਿਸਬੀਹੇਵ ਕਰਨ ਦਾ ਔਰ ਧੀ ਪੈਣ ਵੀ ਸਾਰੇ ਸਤਿਕਾਰਯੋਗ ਹੈ ਮਗਰ ਉਹ ਮੈਂਬਰ ਆਫ ਪਾਰਲੀਮੈਂਟ ਵੀ ਸੀ ਜੇ ਇਹਦੀ ਉਹਦੀ ਇਹ ਹਿੰਮਤ ਹੋ ਸਕਦੀ ਆ ਕਿ ਉਹ ਇੱਕ ਮੈਂਬਰ ਆਨਰੇਬਲ ਮੈਂਬਰ ਆਫ ਪਾਰਲੀਮੈਂਟ ਨਾਲ ਮਿਸਬੀਹੇਵ ਕਰੇ ਤੇ ਹਾਈ ਕੋਰਟ ਸੁਪਰੀਮ ਕੋਰਟ ਦੇ ਆਰਡਰ ਹੋਣ ਕਿ ਭਾਈ ਇਹਨੂੰ ਦਿੱਲੀ ਸੈਕਟਰੀਅਟ ਨਾ ਵੜਨ ਦਿਓ ਬੇਬਕ ਕੁਮਾਰ ਨੂੰ ਇਨੂੰ ਚੀਫ ਮਿਨਿਸਟਰ ਦੇ ਦਫ਼ਤਰ ਨਾਲ ਬੜਨ ਦਿਓ ਵੇਖੋ ਆਮ ਆਦਮੀ ਪਾਰਟੀ ਦੇ ਡਬਲ ਸਟੈਂਡਰਡ ਨੂੰ ਚੱਕ ਕੇ ਪੰਜਾਬ ਦੇ ਚੀਫ ਮਿਨਿਸਟਰ ਦੇ ਆਫਿਸ 'ਚ ਆਵਾਟ ਔਰ ਸਿਕਿਉਰਿਟੀ ਦਿੱਤੀ Z+ 70 ਜਣੇ ਦਾ ਖਰਚਾ ਪੰਜਾਬ ਦਾ ਖਜ਼ਾਨਾ ਕਿਉਂ ਚੱਲੇ ਜਦ ਕਿ ਜਿਹੜਾ ਹੁਣੋ ਫਿਸਕਲ ਹੈਲਥ ਇੰਡੈਕਸ ਆਇਆ ਪੰਜਾਬ ਦਾ ਬੇੜਾਗਰ ਕਰਤਾ ਭਗਵੰਤ ਮਾਨ ਨੇ ਤੇ ਹਰਪਾਲ ਚੀਮੇ ਨੇ 4 ਲੱਖ ਕਰੋੜ ਦਾ ਕਰਜ਼ਾਈ ਹੈ ਹਰ ਪੈਰਾਮੀਟਰ ਤੇ ਪੰਜਾਬ ਫੇਲ ਹੋ ਗਿਆ ਔਰ ਇਹ ਕਰ ਕੀ ਰਿਹਾ ਪੰਜਾਬ ਚ ਬੰਬ ਬਲਾਸਟ ਹੋ ਰਿਹਾ ਹਿੰਦੂ ਭਾਈਚਾਰੇ ਨੂੰ ਕਿੱਥੇ ਟਾਰਗੇਟ ਕੀਤਾ ਜਾ ਰਿਹਾ ਕਿੱਥੇ ਐਸਸੀ ਭਾਈਚਾਰੇ ਦੀ ਮਹਾਨ ਸਤਕਾਰਯੋਗ ਸ਼ਖਸੀਅਤ ਨੂੰ ਦੇਸ਼ ਦੀ ਹੈ ਕਿਉਂਕਿ ਉਹ ਇੱਕ ਭਾਈਚਾਰੇ ਨਾਲ ਸੰਬੰਧਿਤ ਉਹਨਾਂ ਨੂੰ ਟਾਰਗੇਟ ਕੀਤਾ ਜਾ ਰਿਹਾ ਮਾਹੌਲ ਖਰਾਬ ਕੀਤਾ ਜਾ ਰਿਹਾ ਔਰ ਸਰਕਾਰ ਸੁੱਤੀ ਪਈ ਹੈ ਇਹ ਸਾਰੇ ਇਨਸੀਡੈਂਟਸ ਲਾਅ ਐਂਡ ਆਰਡਰ ਦਾ ਅਟਰ ਫੇਲਿਅਰ ਔਰ ਭਗਵੰਤ ਮਾਨ ਨੇ ਸ਼ਾਇਦ ਇਤਿਹਾਸ 'ਚ ਪਹਿਲੀ ਵਾਰੀ ਹੋਇਆ ਇਨ ਮਾਏ 30-40 ਯਰ ਜਿਹੜੇ ਮੇਰੇ ਤੋਂ ਵੱਡੇ ਆ ਉਹ ਆਪ ਇਸ ਗੱਲ ਦੀ ਜਾਂਚ ਕਰ ਲੈਣ ਸ਼ਾਇਦ ਪਹਿਲੀ ਵਾਰੀ ਹੋਇਆ ਕਿ ਪੰਜਾਬ ਸੂਬੇ ਦਾ ਮੁੱਖ ਮੰਤਰੀ ਦਿੱਲੀ ਜਾ ਕੇ ਇਹ ਪ੍ਰੈਸ ਕਾਨਫਰੰਸ ਕਰ ਰਿਹਾ ਕਿ ਦਿੱਲੀ ਦੇ ਬੰਦੇ ਨੂੰ ਕੇਜਰੀਵਾਲ ਸਾਹਿਬ ਦਿੱਲੀ ਦੇ ਰਹਿਣ ਵਾਲੇ ਨੇ ਨਾ ਇੱਕ ਸਧਾਰਨ ਐਮਐਲਏ ਨੇ ਉਹਨਾਂ ਨੂੰ ਸਿਕਿਉਰਿਟੀ ਦਿੱਤੀ ਜਾਵੇ ਉਹ ਭਾਈ ਦਿੱਲੀ ਹੈ ਦੇਸ਼ ਦੀ ਰਾਜਧਾਨੀ ਹੈ ਉਹਨੂੰ ਜੈਡ ਪਲਸ ਸਿਕਿਉਰਟੀ ਹੈ ਜੇ ਉਹਨੂੰ ਕੁਝ ਹੋ ਗਿਆ ਤੇ ਅਮਿਤ ਸ਼ਾਹਰੀ ਜਾਂ ਦਿੱਲੀ ਸਰਕਾਰ ਕੇਂਦਰ ਦੀ ਸਰਕਾਰ ਬਚ ਜੂ ਕਿਥੇ ਉਹਨਾਂ ਦੀ ਸਿਕਿਉਰਟੀ ਯਕੀਨੀ ਬਣਾਉਣ ਮਗਰ ਸ਼ਰਮ ਦੀ ਗੱਲ ਹੈ ਕਿ ਪੰਜਾਬ ਦੇ ਲੋਕਾਂ ਦਾ ਜਿਨ੍ਹਾਂ ਨੇ ਤੁਹਾਨੂੰ ਵੋਟ ਪਾ ਕੇ ਸੀਐਮ ਬਣਾਉਂ ਉਹਨਾਂ ਦਾ ਤਾਂ ਤੁਹਾਨੂੰ ਫਿਕਰ ਨਹੀਂ ਇੱਥੇ ਬੰਬ ਬਲਾਸਟ ਤੇ ਬੰਬਲਾ ਤੁਹਾਨੂੰ ਫਿਕਰ ਪਿਆ ਦਿੱਲੀ ਦੇ ਤੁਸੀਂ ਐ ਕਰੋ ਸਾਰੇ 80 ਹਜ਼ਾਰ ਮੁਲਾਜ਼ਮ ਹੀ ਦਿੱਲੀ ਭੇਜ ਦਿਓ ਤੇ ਲੋਕਾਂ ਨੂੰ ਕਹਿ ਦਾਂਗੇ ਸਵਾਰੀ ਆਪ ਦੇ ਸਮਾਨ ਲਈ ਆਪ ਜਿੰਮੇ ਆਪ ਦੀ ਜਾਨ ਮਾਲ ਦੀ ਰੱਖਿਓ ਔਰ ਕੇਜੀ ਵਾਲੀ ਸਕਿਉਰਿਟੀ ਦਿੱਤੀ ਹੋਈ ਆ 70 78 ਜੀ ਬੰਦੇ ਪੰਜਾਬ ਨੂੰ ਸਾਈਟ ਤੱਕ ਇੱਥੇ ਸਾਰੀ ਵਿਡਰਾ ਹੋਣੀ ਚਾਹੀਦੀ ਜੀ ਔਰ ਇਹ ਸਾਰਾ ਬਿੱਲ ਪਿਛਲੇ 3 ਸਾਲਾਂ ਦਾ ਜਾਂ ਭਗਵੰਤ ਮਾਨ ਪਰ ਇਹ ਜਾਂ ਜਿਨ੍ਹਾਂ ਜਿਨ੍ਹਾਂ ਨੂੰ ਦਿੱਲੀ ਵਾਲਿਆਂ ਨੇ ਦਿੱਤੀ ਆ ਉਹਨਾਂ ਤੋਂ ਇਹ ਰਿਕਵਰੀ ਪੈਸੇ ਆਦੀ ਹੋਵੇ ਪੰਜਾਬ ਦੇ ਲੋਕ ਜਿਹੜੇ 4 ਲੱਖ ਕਰੋੜ ਦਾ ਪੰਜਾਬ ਕਰਜ਼ਾਈ ਆ ਜਿੱਥੇ ਹੈਲਥ ਇਨਫਰਾਸਟ੍ਰਕਚਰ ਟੈਸ਼ ਨੈਸ਼ ਹੋ ਗਿਆ ਸੜਕਾਂ ਦਾ ਬੁਰਾ ਹਾਲ ਹੈ ਸਕੂਲਾਂ ਦਾ ਬੁਰਾ ਹਾਲ ਹੈ ਹਰ ਪੈਰਾ ਬੀਟਰ ਤੇ ਪੰਜਾਬ ਪਿੱਛੇ ਜਾ ਰਿਹਾ ਪੰਜਾਬ ਦੇ ਲੋਕ ਉਹ ਖਰਚਾ ਕਿਉਂ ਚੱਲਣ ਇਹ ਸੱਤ ਵਾਰ ਬਾਕੀ ਅੰਮ੍ਰਿਤਸਰ ਹੋਈ ਜਿਹੜੀ ਕਟਨਾ ਵਾਪਰੀ ਇੱਥੇ ਲੱਗਦਾ ਖਾਸ ਤੌਰ ਤੇ ਅੰਮ੍ਰਿਤਸਰ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ ਇਹ ਇੱਕ ਬੜੀ ਵੱਡੀ ਸਾਜ਼ਿਸ਼ ਦਾ ਹਿੱਸਾ ਹੈ ਜੀ ਪੰਜਾਬ ਦਾ ਮਾਹੌਲ ਖਰਾਬ ਕਰਨਾ ਔਰ ਆਈਐਸਆਈ ਪਾਕਿਸਤਾਨ ਇਹਦੇ ਚ ਵੱਡਾ ਰੋਲ ਅਦਾ ਕਰ ਰਹੀ ਹੈ ਇਹ ਨਿਕੰਮੇ ਜੇ ਕੁਝ ਕਟਿਆ ਜੇ ਗੈਂਗਸਟਰ ਉਹਨਾਂ ਦਾ ਸਾਥ ਦੇ ਰਿਹਾ ਔਰ ਮੈਂ ਸਮਝਦਾ ਇਨਡਾਇਰੈਕਟ ਸਾਥ ਉਹਨਾਂ ਨੂੰ ਆਮ ਆਦਮੀ ਪਾਰਟੀ ਦਾ ਵੀ ਮਿਲ ਰਿਹਾ ਜਿਹੜੀ ਸੁੱਤੀ ਪਈ ਆ ਜਿਹੜੀ ਪ੍ਰੀਐਮਪਟ ਨਹੀਂ ਕਰ ਪਾਰੀ ਜਿੰਨਾਂ ਦਾ ਇੰਟੈਲੀਜੈਂਸ ਫੇਲਿਅਰ ਹੋ ਰਿਹਾ ਹੈ ਜਿਹੜਾ ਮਤਲਬ ਹਾਈ ਅਲਰਟ ਵਾਲੇ ਦਿਨ ਵੀ ਇਹ ਜੀ ਇਨਸੀਡੈਂਟ ਹੋ ਜਾਣ ਔਰ ਟਾਰਗੇਟ ਕੀਤਾ ਜਾ ਰਿਹਾ ਇੱਕ ਪਰਟਿਕੁਲਰ ਕਮਿਊਨਿਟੀਜ਼ ਨੂੰ ਮਾਈਨੋਰਟੀ ਨੂੰ ਕਿ ਇਹਨਾਂ ਨੂੰ ਟਾਰਗੇਟ ਕਰੋ ਹਿੰਦੂ ਸਿੱਖ ਗੱਲ ਬਣਾਓ ਜਾਂ ਭਾਈਚਾਰਿਆਂ ਦੇ ਵਿੱਚ ਫਿੱਕ ਪਾਓ ਔਰ ਪੰਜਾਬ ਦਾ ਸ਼ਾਂਤ ਮਾਹੌਲ ਖਰਾਬ ਕਰੋ ਚੀਫ ਮਿਨਿਸਟਰ ਸਾਹਿਬ ਦਿੱਲੀ ਬੈਠੇ ਇਸ ਲਾਉਂ ਦੀ ਸਿਕਿਉਰਿਟੀ ਦੀ ਆਪਣੀ ਜਾਂਚ ਦੀ ਮੰਗ ਕਰਦੇ ਹਾਂ ਜੀ ਇਟ ਹੈਸ ਟੂ ਬੀ ਕੋਰਟ ਮਾਨਿਟਰਡ ਜੀ ਨਹੀਂ ਤਾਂ ਇਹ ਸਾਰਾ ਲਾਰੈਂਸ ਬਿਸ਼ਨੋਈ ਵਾਲੇ ਕੇਸ ਵਾਂਗੂ ਆਈ ਬਾਸ ਹੋਊਗਾ ਬੜੀ ਛੇਤੀ ਮੈਂ ਲਾਰੈਂਸ ਬਿਸ਼ਨੋਈ ਵਾਲੇ ਕੇਸ 'ਚ ਵੀ ਪੁਲਿਸ ਦੇ ਸਰਕਾਰ ਦੇ ਕੀ ਕਾਰਵਾਈ ਰਹੀ ਆ ਕਿ ਵੇ ਉਹ ਨਾਨੇ ਉਸ ਨੂੰ ਐਡ ਕੀਤਾ ਲਾਰੈਂਸ ਬਿਜਨੋਈ ਉਹ ਚੀਜ਼ਾਂ ਵੀ ਮੈਂ ਤੁਹਾਡੇ ਸਾਹਮਣੇ ਬੜੀ ਛੇਤੀ ਰੱਖਾਂਗੇ ਜਿਵੇਂ ਅੱਜ ਕਾਂਗਰਸ ਕੋ 40 ਕੌਂਸਲਰ ਨੇ ਇਹਨਾਂ ਦੇ ਵਿੱਚ 26 ਸੀ ਇਹਨਾਂ ਨੇ ਐਮ ਐਲ اے ਦੀ ਪੇਸ਼ਾਸ਼ ਕਰਦੇ ਦੋ ਹੋਰ ਵੀ ਜਲਦੀ ਤੁਹਾਨੂੰ ਕੀ ਲੱਗਦਾ ਕਿ ਜਿਵੇਂ ਤੁਹਾਡੇ ਕੋਲ ਬੀ ਜੇ ਪੀ ਵਾਲੇ ਨੇ ਆਪਣੇ ਕਹਿ ਤਰ ਕੇ ਇਸ ਗੈਰਾ ਜ ਰਹਿ ਜਾਣਗੇ ਕਿਨੂੰ ਮੌਕਾ ਮਿਲਣਾ ਚਾਹੀਦਾ ਤੁਹਾਨੂੰ ਲੱਗ ਸ਼ਰੋਮਨੀ ਅਕਾਲੀ ਦਲ ਨੂੰ ਜਹਾਂ ਸਾਨੂੰ ਬਣਾ ਲੈਣ ਜਾ ਫਿਰ ਅੰਦਰ ਜੋ ਹੋਊਗਾ ਫਿਰ ਉਹ ਬਣ ਜੂ ਜੀ ਦੇ ਕੋਲ ਬਾਤ ਗਿੰਤੀ ਹੈ ਤੁਹਾਡੀ ਸਿਆਸੀ ਪੁਤਾਂ ਨੇ ਕੀ ਹੈ ਜੀ ਹਾਂ ਜੀ ਮੈਨੂੰ ਲੱਗਦਾ ਜੀ ਅੱਜ ਜਾਂ ਤਾਂ ਤੁਹਾਨੂੰ ਮੇਅਰ ਅਕਾਲੀ ਸ਼ਰੋਮਨੀ ਅਕਾਲੀ ਦਲ ਦਾ ਦੇਖੂਗਾ ਤੇ ਜਾਂ ਇਲੈਕਸ਼ਨ ਰੱਦ ਹੋ ਜੂਗੀ ਅੱਜ ਦੋ ਕੰਮ ਹੀ ਹੋਣੇ ਆ ਤੀਜਾ ਸੋਨੀ ਸਾਹਿਬ ਦੇ ਸੁਪੜੇ ਤਾਂ ਮੰਗੇਰੀ ਲਾਲ ਦੇ ਸੁਪਨੇ ਹੀ ਜਾਣੇ ਮੈਂ ਤੁਹਾਨੂੰ ਅੱਜ ਗੱਲ ਦਾ ਹਾਂ ਜੀ ਅੰਦਰ ਦੱਸਾਂਗੇ ਜੇ ਤਾਲੀ ਆਲੀ ਬਾਰ ਦਾ ਦੱਸ ਦਹੀ ਕਿਉਂ ਦੱਸੀਏ ਇੱਕ ਵਾਰ ਹਾਈ ਕੋਰਟ ਨੇ ਵੀਡੀਓ ਗ੍ਰਾਫੀ ਚ ਵੀ ਕਿਹਾ ਕਿ ਉਹਨਾਂ ਜਿਹਾ ਲੱਗਦਾ ਕਿ ਪੁੱਲਰ ਸਾਹਿਬ ਦੇ ਸਾਹਮਣੇ ਜਦੋਂ ਵੀਡੀਓ ਗ੍ਰਾਫੀ 'ਚ ਗੋਲੀ ਚੱਲ ਗਈ ਤੇ ਪੁੱਲਰ ਸਾਹਿਬ ਨੇ ਜਾ ਕੇ ਕਮਿਸ਼ਨਰ ਪੁਲਿਸ ਨੇ ਫੇਰ ਕਹਿਤਾ ਕਿ ਇਹ ਤਾਂ ਐਕਸੀਡੈਂਟਲ ਫਾਇਰ ਹੈ ਤਾਂ ਭਾਈ ਫਾਇਰ ਹੈ ਤਾਂ ਗੋਲੀ ਚੱਲਣੀ ਨਹੀਂ ਸੀ ਉਹ ਤਾਂ ਗੋਲੀ ਚਲਾਉਣ ਦੀ ਉਹਦੀ ਮਨਚਾ ਨਹੀਂ ਸੀ ਤੇ ਜੇ ਉਹ ਚੌੜੇ ਦੇ ਹੱਕ 'ਚੇ ਤੁਹਾਡੇ ਸਾਰੇ ਤੁਸੀਂ ਖੜੇ ਸੀ ਸ਼ੁਕਰ ਕਰੋ ਤੁਸੀਂ ਬਚ ਗਏ ਯਾ ਲੈ ਤਾਂ ਜੂ ਵੀਰ ਜੋ ਬਾਦਲ ਦੇ ਚੱਲੀ ਥੋਡੇ ਦੇ ਚੱਲੀ ਹੁੰਦੀ ਉਹਨਾਂ ਕਿਹੜਾ ਹੀ ਚੱਲੀ ਨਹੀਂ ਹਲੇ ਗੋਲੀ ਰਿਕਾਰਡ ਹੋ ਗਈ ਚਲਦਿਆਂ ਨੂੰ ਮੇਰੀ ਗੱਲ ਸੁਣ ਲੋ ਜਦੋਂ ਗੋਲੀ ਰਿਕਾਰਡ ਹੋ ਗਈ ਚਲਦਿਆਂ ਨੂੰ ਤੇ ਜੇ ਉਹ ਫੇਰ ਕਹਿ ਸਕਦਾ ਕਿ ਨਹੀਂ ਇਹ ਗੋਲੀ ਚਲਾਉਣ ਦੀ ਮਨਸ਼ਾ ਨਹੀਂ ਸੀ ਇਹ ਹੁਣ ਵੀ ਰਿਕਾਰਡਿੰਗ ਕਰ ਲੋ ਕੁਛ ਕਰ ਲੋ ਜਦ ਤੱਕ ਜਿਵੇਂ ਦੁੱਧ ਦੀ ਰਾਖੀ ਤੇ ਬਿੱਲਾ ਬਿਠਾ ਦੀਦਾ ਹੈ ਨਾ ਫੇਰ ਕਹੀਏ ਕਿ ਦੁੱਧ ਕਿਵੇਂ ਕੋ ਪੀ ਜਾਊ ਹੁਣ ਉਹ ਲਾਤਾ ਤੇ ਅੱਜ ਮੈਂ ਕੰਪੈਰੀਜ਼ਨ ਨਹੀਂ ਕਰ ਰਿਹਾ ਸਤਿਕਾਰਯੋਗ ਨੇ ਮਗਰ ਭੁੱਲਰ ਸਾਹਿਬ ਨੂੰ ਕੋ ਵੀਡੀਓ ਰਿਕਾਰਡਿੰਗ ਨਾਲ ਇੱਥੇ ਲੈਕਚਰ ਕਰਾ ਦਿਓ ਤੇ ਪਤਾ ਹੀ ਆਉਣਾ ਕੀ ਹੈ ਇਹ ਤਾਂ ਹੁਣ ਮੈਂ ਕਾਉਂਸਲਰ ਸਾਹਿਬਾਨਾਂ ਨੂੰ ਕਹੂੰਗਾ ਭਾਈ ਤਗੜੇ ਰਹੋ ਔਰ ਆਮ ਆਦਮੀ ਪਾਰਟੀ ਨੂੰ ਮੇਰਾ ਓਪਨ ਆਫਰ ਹੈ ਕਿ ਤੁਹਾਡਾ ਤਾਂ ਹਲੇ ਤੱਕ ਮੇਰ ਦਾ ਇਹਨਾਂ ਨੇ ਕੈਂਡੀਡੇਟ ਤਾਂ ਨਹੀਂ ਲਾਨੇ ਇਹਨਾਂ ਤੋਂ ਲਾਨਿਆ ਵੀ ਨਹੀਂ ਜਾਣਾ ਤੁਹਾਡੂ ਜਾਂ ਤਾਂ ਕਾਂਗਰਸ ਦਾ ਬਣੋ ਤੇ ਜੇ ਨਹੀਂ ਚਾਹੁੰਦੇ ਕਾਂਗਰਸ ਦਾ ਬਣੇ ਮੈਂ ਵੀ ਨਹੀਂ ਚਾਹੁੰਦਾ ਬਣੇ ਕਿਉਂਕਿ ਕੰਮ ਹੀ ਕੋਈ ਨਹੀਂ ਕੀਤਾ 5 ਸਾਲ ਫਿਰ ਤੁਸੀਂ ਐ ਕਰੋ ਕਾਲੀ ਆਲ ਸਾਹਿਬ ਨੂੰ ਅਰੋੜਾ ਸਾਹਿਬ ਨੂੰ ਬੇਨਤੀ ਆ ਫਿਰ 4 ਸਾਡੇ ਆ 41 ਉਹ ਨੇ ਇੱਧਰ ਵੋਟ ਪਵਾ ਦਿਓ 39 ਦੀ ਤੇ 43 ਵਾਲਾ ਮਿਹਰਬਾਨ ਜੂ ਤੇ ਤੁਹਾਨੂੰ ਵੀ ਇਸ ਗੱਲ ਦੀ ਤਸੰਦੀ ਹੋ ਜੂ ਕਿ ਕਾਂਗਰਸ ਨਹੀਂ ਜਿੱਤੀ ਨਹੀਂ ਤਾਂ ਫੇਰ ਜਿਹੜੀ ਲੜਾਈ ਦਿੱਲੀ 'ਚ ਲੜਦੇ ਹੋ ਉਹ ਲੜਾਈ ਦਿੱਲੀ 'ਚ ਵੀ ਫੇਲ ਹੋਵੋਗੇ ਤੇ ਇਸ ਲਈ ਅੰਮ੍ਰਿਤਸਰ ਸਾਹਿਬ ਜੀ ਵੀ ਫੇਲ ਹੋ ਜੂਗਾ ਠੀਕ